ਡੀਆਈਜੀ ਬਾਰਡਰ ਰੇਜ ਵੱਲੋਂ ਐਸਐਸਪੀ ਦਿਹਾਤੀ ਦਫਤਰ ਦੇ ਵਿੱਚ ਕੀਤੀ ਗਈ ਪ੍ਰੈਸ ਵਾਰਤਾ ਤਿੰਨ ਜਾਨਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਹਥਿਆਰ ਅਤੇ ਹੈਰੋਇਨ ਬਰਾਮਦ ਕੀਤੀ ਗਈ ਹੈ ਤਿੰਨ ਜਾਨਿਆਂ ਦੇ ਵਿੱਚੋਂ ਦੋ ਨੌਜਵਾਨ ਅਤੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਗੈਂਗਸਟਰਾਂ ਦੇ ਨਾਲ ਲਿੰਕ ਦੱਸੇ ਜਾ ਰਹੇ ਨੇ Obrigado. Oh, ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾ ਉਹਨੂੰ ਦਰਾਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਹੈਗੀ ਹੈ ਅਗੇਂਸਟ ਐਨੀ ਟਾਈਪ ਆਫ ਆਰਗੇਨਾਈਜ਼ਡ ਕਰਾਈਮ ਗੈਂਗਸਟਰਵਾਦ ਜਿਹੜਾ ਇਹ ਨਸ਼ੇ ਦਾ ਜਿਹੜਾ ਹੈਗਾ ਸਦਾਗਰਾਂ ਦੇ ਵਿਰੁੱਧ ਤੇ ਸਾਡਾ ਜਿਹੜਾ ਸੰਕਲਪ ਹੈਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਤੇ ਗੈਂਗਸਟਰ ਦੇ ਜਿਹੜੇ ਕੋਡ ਕੋ ਖਤਮ ਬਹਿਤ ਕਰਨਾ ਹੈ ਉਸ ਦੇ ਲੜੀ ਦੇ ਵਿੱਚ ਹੀ ਅੰਮ੍ਰਿਤਸਰ ਰੂਲਰ ਪੁਲਿਸ ਨੇ ਬਹੁਤ ਹੀ ਸਲਾਗਾਯੋਕ ਕੰਮ ਕੀਤਾ ਹੈਗਾ ਅੰਮ੍ਰਿਤਸਰ ਪੁਲਿਸ ਨੇ ਸੈਂਟਰਲ ਏਜੰਸੀਜ਼ ਦੇ ਨਾਲ ਤਾਲਮੇਲ ਕਰਕੇ ਸੱਤਿਆਨ ਸ਼ਰਾ ਜਿਹੜਾ ਹੈਗਾ ਗੈਂਗਸਟਰ ਉਹਦੇ ਨਾਲ ਜਿਹੜਾ ਇੰਟਰਨੈਸ਼ਨਲ ਜਿਹੜਾ ਉਹ ਨਾਰਕਰ ਟੈਰਰਿਜ਼ਮ ਦਾ ਜਿਹੜਾ ਖੇਲ ਖੇਡ ਰਿਹਾ ਸੀਗਾ ਉਹਨੂੰ ਬਸਟ ਕੀਤਾ ਹੈਗਾ ਤੇ ਇਸ ਦੇ ਵਿੱਚ ਅ तकरीबन 5 ਕਿਲੋ ਹਿਰੋਇਨ ਚਾਰ ਵਿਦੇਸ਼ੀ ਪਿਸਤੋਲਾਂ ਦੇ ਵਿੱਚੋਂ ਦੋ ਬਲੌਕ ਨੇ ਦੋ ਪੀਐਕਸ 5 ਨੇ ਦੋ ਰਾਈਫਲਾਂ ਇੱਕ ਪੰਪ ਐਕਸ਼ਨ ਰਾਈਫਲ ਤੇ ਸਪਿੰਕਫੀਲਡ ਤੇ 160 ਤੋਂ ਉੱਤੇ ਕਰੀਬ ਆਪਣੇ ਜਨਰਲ ਕਾਰਤੂਸ ਇਹਦੇ ਵਿੱਚ ਦੋ ਪਾਰਾ ਇੱਕ 8th ਤੇ ਇੱਕ ਹੰਡਈ 120 ਵੀ ਅਬਰਾਮਦ ਕੀਤੀ ਹੈਗੀ ਆ ਇਸ ਦੇ ਵਿੱਚ ਤਿੰਨ ਦੋਸ਼ੀ ਗ੍ਰਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਇਹਦੇ ਵਿੱਚ ਜਿਹੜਾ ਪ੍ਰਥਮ ਸ਼ਰਮਾ ਹੈਗਾ ਇਸ ਦਾ ਜਿਹੜਾ ਇਹ ਸਾਰਾ ਜਿਹੜਾ ਖੇਡ ਰਚਿਆ ਜਾ ਰਿਹਾ ਸੀਗਾ ਸਤਨ ਸ਼ਹਿਰਾ ਦੇ ਇਸ਼ਾਰੇ ਤੇ ਉਹ ਅਬੀਰਾ ਅਬੀਰਾਜ ਉਰਫ ਅਬੀਮਾਲ ਵੱਲੋਂ ਕੀਤਾ ਜਾ ਰਿਹਾ ਸੀ ਅਬੀਮਾ ਅਬੀਮਾਲ ਦੀ ਜਿਹੜੀ ਮਦਰ ਹੈਗੀ ਹੈ ਦਿਲਪ੍ਰੀਤ ਕੌਰ ਉਹ ਇਸ ਦੇ ਸਾਰੇ ਗੁਰਗ ਭੰਦੇ ਦੇ ਵਿੱਚ ਐਕਚੁਅਲੀ ਪਾਰਟਿਸਿਪੇਟ ਕਰਦੀ ਸੀ ਸਾਰੇ ਜਿਹੜੇ ਨਸ਼ੇ ਦੇ ਪੈਸੇ ਆਉਂਦੇ ਸੀ ਜਾਂ ਜਿਹੜੇ ਵਿਪਨਾਂ ਨੂੰ ਇੱਧਰ ਉੱਧਰ ਕਰਨ ਦੇਦੇ ਜਾਂ ਫਰੋਕ ਵੇਚਣ ਫਰੋਕ ਦੇ ਪੈਸੇ ਆਉਂਦੇ ਸੀ ਉਹ ਸੰਭਾਲਦੀ ਸੀ ਇਸ ਕਰਕੇ ਦਿਲਪ੍ਰੀਤ ਕੌਰ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ ਜਿਹੜਾ ਪ੍ਰਥਮ ਸ਼ਰਮਾ ਹੈਗਾ ਉਹ ਅਬੀਰਾਜ ਦੇ ਨਾਲ ਇੱਕ ਕੁੜੀ ਹੈ ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ ਕਿ ਉਹਨਾਂ ਦਾ ਵਿਆਹ ਕੀਤਾ ਹੋਇਆ ਉਹਦੇ ਬਾਰੇ ਨਹੀਂ ਸਾਨੂੰ ਹਲੇ ਪਤਾ ਉਦੀ ਦੋਸਤ ਹੈ ਕੀ ਹੈ ਉਹ ਉਸ ਨੂੰ ਵੀ ਇਸ ਕੇਸ ਦੇ ਵਿੱਚ ਨੋਮਿਨੇਟ ਕੀਤਾ ਗਿਆ ਹੈ ਤੇ ਉਸ ਦਾ ਜਿਹੜਾ ਭਰਾ ਹੈਗਾ ਪ੍ਰਥਮ ਸ਼ਰਮਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਔਰ ਤੇ ਪ੍ਰਥਮ ਸ਼ਰਮਾ ਇਹਦੇ ਵਿੱਚ ਇੱਕ ਹਰਮਨਦੀਪ ਸਿੰਘ ਹਾਂਜੀ ਹਰਮਨਜੀਤ ਹਰਨ ਹਰਨਦੀਪ ਸਿੰਘ ਹਰਨਦੀਪ ਸਿੰਘ ਨਾਂ ਦਾ ਦੋਸ਼ੀ ਜਿਹੜੀਆਂ ਸਾਡੀ ਤਫ਼ਤੀਸ਼ ਹੋਈ ਹੈ ਉਸ ਦੇ ਵਿੱਚ ਅਬੀਮਾਲ ਨੰਦਨੀ ਸ਼ਰਮਾ ਹਰਨਦੀਪ ਇਹ ਇਹਨਾਂ ਦੇ ਨਾਮ ਸਾਹਮਣੇ ਆਏ ਐ ਤੇ ਸੱਤਾ ਨੂੰ ਇਸ਼ਾਰਾ ਤੇ ਇਹਦੇ ਵਿੱਚ ਦੋਸ਼ੀ ਐ ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਇਹ ਸਾਰਾ ਜਿਹੜਾ ਐਂਡੀਪੀਐਸ ਦਾ ਨਾਰਕੋ ਟੈਰਰ ਦਾ ਜਿਹੜਾ ਇਹ ਖੇਡ ਰਚਿਆ ਜਾ ਰਿਹਾ ਸੀ ਉਹਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਸੀ ਤੇ ਇੱਥੇ ਮੈਂ ਐੱਸਐਸਪੀ ਸੁਹੇਲ ਮੀਰ ਡੀਐੱਸਪੀ ਵਿਨਦਰ ਨਾਗਰਾ ਜਿਹੜੇ ਤਤਵਿੰਦਰ ਸਿੰਘ ਨੇ ਸਪੈਸ਼ਲ ਸੈੱਲ ਦੇ ਆਪਣਾ ਤਰਸੀਮ ਸਿੰਘ ਸਾਡੇ ਜਿਹੜੇ ਐੱਸਆਈ ਨੇ ਇਹਨਾਂ ਨੇ ਇਸ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਐ ਤੇ ਇਹ ਸੈਂਟਰਲ ਏਜੰਸੀਆਂ ਨਾਲ ਇਹਨਾਂ ਦਾ ਬਹੁਤ ਅੱਛਾ ਤਾਲਮੇਲ ਦਾ ਨਤੀਜਾ ਇਹ ਹੈ ਕਿ ਅਸੀਂ ਐਡੇ ਵੱਡੇ ਜਿਹੜਾ ਹੈਗਾ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਕਾਮਯਾਬ ਹੋਏ। ਇਹਨਾਂ ਦੇ ਪਹਿਲੇ ਹੀ ਮਕਦਮੇ ਦਰਜ ਨੇ ਜੀ ਫਕੀਰ ਸਿੰਘ ਤੇ ਤੇ ਅਭਿਰਾਜ ਤੇ ਅਭਿਰਾਜ ਤੇ ਕਾਫੀ ਮਕਦਮੇ ਦਰਜ ਨੇ। ਅਭਿਰਾਜ ਉਹਦੇ ਤੇ ਐਨਡੀਪੀਐਸ ਦੇ ਤੇ ਆਪਣੇ ਕਾਫੀ ਮਕਦਮੇ ਮੇਨੇ ਨਾਰਕੋਟਿਕ ਹੈ ਜੀ। ਹਾਂ ਹਾਂ ਚਤਵੀਨ ਇਸ਼ਾਰਾ ਤਾਂ ਤੇ ਇਹਨੇ ਅਭਿਰਾਜ ਦੇ ਕ੍ਰਿਮੀਨਲ ਹਿਸਟਰੀ ਹੈਗੀ ਐ ਇਸ ਤੋਂ ਇਹਦੇ ਕੋਲੇ ਇਹਦੇ 15 ਤੋਂ ਕਰੀਬ ਇਹਦੇ ਪਰਚੇ ਦਰਜ ਨੇ ਸੱਤਾਂ ਇਸ਼ਾਰਾ ਤੁਹਾਨੂੰ ਪਤਾ ਹੀ ਐ ਇਹਦੇ ਉੱਤੇ ਤਕਰੀਬਨ 20 ਕ੍ਰਿਮੀਨਲ ਪਰਚੇ ਦਰਜ ਨੇ ਐਕਸਟਰਚਨਾ ਦੇ ਸੋ ਅਸੀਂ ਉਸ ਲੜੀ ਦੇ ਵਿੱਚ ਕੀ ਪੰਜਾਬ ਨੂੰ ਇੱਕ ਜਿਹੜਾ ਆਰਗੇਨਾਈਜ਼ ਕ੍ਰਾਈਮ ਤੋਂ ਫ੍ਰੀ ਕਰਨਾ ਹੈਗਾ ਤਾ ਉਹ ਉਸ ਦੀ ਲੜੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੈਂਸ ਹੈ। ਜੀ ਸਾਈਡ ਸਰ ਜੀ ਸਲਾਈਡ ਸੇ ਸਰ ਨੇ ਇੱਕ ਵਾਰੀ ਬਰੀਫ ਕਰ ਦੇਣਾ ਫਿਰ ਤੁਸੀਂ ਸਵਾਲ ਪੁੱਛੋ। ਆ ਤੁਸੀਂ ਜਿਹੜਾ ਜਦੋਂ ਅਸੀਂ ਉਪਰ ਇਹ ਜੜੀਆਂ ਅੜੜ ਤਪੀਸ਼ਾਂ ਦਾ ਨਤੀਜਾ ਹੈਗਾ ਕਿ ਬਹੁਤ ਸੋਨਾ ਇਹਨਾਂ ਨੇ ਕੰਮ ਕੀਤਾ ਹੈ। ਪਹਿਲਾਂ ਸਾਨੂੰ ਤਕਰੀਬਨ 5 ਕਿਲੋ ਦੀ ਖੇਮ ਬਰਾਮਦ ਹੁੰਦੀ ਹੈ ਹੈਰੋਇਨ ਦੀ। ਤੇ ਦੋ ਗਲੌਕ ਪਿਸਤਲਾਂ ਰਿਕਵਰ ਹੁੰਦੀ ਐ ਉਸ ਦੇ ਜਦੋਂ ਗਹਿਨ ਪੁੱਛ ਕੇ ਚੁੰਦੀ ਐ ਇਹ ਅਜ਼ੂਲ ਤੋਂ ਤੇ ਉਸ ਤੋਂ ਤੇ ਆਹ ਜਿਹੜੀ i20 ਕਾਰ ਹੈਗੀ ਐ Honda City Honda City ਜਿਹੜੀ ਕਾਰ ਹੈਗੀ ਐ ਇਹ ਜਿਹੜੀ ਤਿੰਨ ਕਾਰਾਂ ਇਚਰ ਕਵਰ ਹੋਈਆਂ Honda City ਵੀ ਹੋਈ ਐ Honda City ਵੀ Honda City Honda City ਕਾਰ ਵੀ ਰਿਕਵਰ ਹੁੰਦੀ ਐ ਇਹਦੇ ਵਿੱਚ ਇਹ ਅਜ਼ੂਲ ਰੋੜਾ ਜਿਹੜਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਇੱਕ ਦੋਸ਼ੀ ਇਹਦੇ ਵਿੱਚ ਹੈਗਾ ਅੱਗੇ ਕਰੋ ਦਿਲਪ੍ਰੀਤ ਔਰ ਹੈਗੀ ਹੈ ਜਿਹੜੀ ਇਹ ਇੱਕ ਦੋਸ਼ੀ ਹੈ ਜਿਹੜੀ ਗ੍ਰফতার ਹੋਈ ਹੈ ਇਸ ਕੇਸ ਦੇ ਵਿੱਚ ਜੀ ਇਹ ਇੱਕ ਜਿਹੜਾ ਪ੍ਰਥਮ ਸ਼ਰਮਾ ਹੈਗਾ ਇਹ ਨੰਦਨੀ ਸ਼ਰਮਾ ਦਾ ਭਰਾ ਹੈਗਾ ਇਸ ਨੂੰ ਵੀ ਇਸ ਕੇਸ ਵਿੱਚ ਗ੍ਰফতার ਕੀਤਾ ਗਿਆ ਹੈ ਹੁਣ ਤੱਕ ਇਸ ਕੇਸ ਦੇ ਵਿੱਚ 5 ਜਿਹੜੀ ਹੈਗੀ ਹੈ ਅਗਲੇ ਜਨਸਾਈ 5 ਜਿਹੜੀ ਹੈਗੀ ਹੈ ਕਿਲੋ ਹਿਰੋਇਨ ਤੇ 5 ਕਿਲੋ ਦੇ ਕਰੀਬ ਹਿਰੋਇਨ ਵੈਸੇ ਤਾਂ 4 ਕਿਲੋ ਤੇ 800 63 ਗ੍ਰਾਮ ਹੈਰੋਇਨ ਜਿਹੜੀ ਹੈ ਜੀ ਰਿਕਵਰ ਹੋਈ ਹੈ ਜੇ ਐਗਜ਼ੈਕਟ ਕਰੀਏ ਤਾਂ ਤਿੰਨ ਕਾਰਾਂ ਹੁੰਡਾਈ i20 ਤੇ ਥਾਰ ਰਿਕਵਰ ਹੋਈਆਂ ਤਿੰਨ ਇਹਦੇ ਵਿੱਚ ਮੁਜ਼ਰਮ ਗ੍ਰਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਤਾਂ ਪੀਜ ਦੇ ਦੌਰਾਨ ਜਿੰਨਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ ਕਿ ਮੈਂ ਦੱਸਿਆ ਜਿਵੇਂ ਸੱਤਾਂ ਨਿਸ਼ਾਰਾ ਵੱਲੋਂ ਇਹ ਮੋਡਿਊਲ ਨਾਰਕੋ টেরਰਿਜ਼ਮ ਦਾ ਜਿਹੜਾ ਸੀਗਾ ਇਹ ਜਿਹੜਾ ਮੋਡਿਊਲ ਹੈ ਉਹ ਚਲਾਇਆ ਜਾ ਰਿਹਾ ਸੀਗਾ ਤਾਂ ਉਹਦੇ ਵਿੱਚ ਤਿੰਨ ਕਾਰਾਂ ਵੀ ਹੋਰ ਰਿਕਵਰ ਹੋਈਆਂ ਇਹਦੇ ਵਿੱਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ ਉਹਦੇ ਵਿੱਚ ਇੱਕ ਅਭਿਰਾਜ ਅਭਿਮਾਲ ਤੰਦਨੀ ਸ਼ਰਮਾ ਤੇ ਹਰਨਦੀਪ ਤੇ ਇਹਦੇ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੋਲਾਂ ਦੋ ਬਲੌਕ ਤੇ ਦੋ ਪੀਐਕਸ5 ਦੋ ਮਾਈਫਲਾ ਸਪ੍ਰਿੰਗਫੀਲਡ ਤੇ ਪੰਪ ਐਕਸ਼ਨ ਤੇ ਇਸੋ 60 ਤੋਂ ਵੱਧ ਲਾਈਵ ਕਾਰਟ੍ਰਿਜ ਇਸ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਤਿੰਨ ਕਾਰਾਂ ਇੱਕ ਤਾਂ Honda Honda ਆਪਣਾ Honda City ਇਹ टाइ 20 ਤੇ ਇੱਕ ਆਪਣਾ ਜਿਹੜੀ ਹੈਗੀ ਆ ਥਾਰ ਗੱਡੀ ਰਿਕਵਰ ਇਹ ਸਰ ਹੱਤਿਆਲ ਜਿਹੜੇ ਇਹਨਾਂ ਕੋਲ ਕੋ ਸਿੱਧੇ ਲਿਵਰ ਹੋਣੇ ਸੀ ਇੱਕ ਮੰਗਾਇਦ ਦੇ ਰਹੇ ਨੇ ਇਹਨਾਂ ਨੇ ਆਪ ਯੂਜ਼ ਕਰਦੇ ਸੀਗੇ ਗਾਰਜ ਪਾਸ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਜਿਹੜਾ ਕਿੰਗ ਪੈਨ ਸੱਤਾ ਦਾ ਇਸ਼ਾਰਾ ਉਹ ਤੁਹਾਨੂੰ ਪਤਾ ਹੀ ਐ ਐਕਸਟਰਸ਼ਨਾਂ ਤੇ ਕਿਲਿੰਗਸ ਦੇ ਵਿੱਚ ਹੈਗਾ ਇਹ ਤਾਂ ਜਿਹੜੇ ਹੁਣ ਇਹਨਾਂ ਨੂੰ ਤਾਂ ਇਹਨਾਂ ਕੋਲੇ ਰਿਕਵਰ ਹੋਏ ਆ ਜਿਹੜਾ ਅਸਲ ਜਿਹੜਾ ਇਹਦਾ ਕੀ ਇਹਨਾਂ ਦਾ ਇਹਨਾਂ ਦਾ ਕੀ ਇਹਨਾਂ ਦਾ ਇਸਤੇਮਾਲ ਹੋਣਾ ਸੀ ਉਹ ਜਿਹੜੇ ਮੈਂ ਤੁਹਾਨੂੰ ਦੋਸ਼ੀ ਜਿਹੜੇ ਸਾਡੀ ਹਾਲੇ ਗ੍ਰਿਫਟ ਤੋਂ ਬਾਹਰ ਨੇ ਸਾਡੀਆਂ ਟੀਮਾਂ ਉਹਨਾਂ ਤੇ ਲੱਗੀਆਂ ਵੀਆਂ ਨੇ ਉਹਨਾਂ ਤੋਂ ਪਤਾ ਲੱਗੇਗਾ ਇਹ ਇੱਕ ਆਪਣਾ ਜਾਂਚ ਦਾ ਵਿਸ਼ਾ ਹੈ ਜਿਹੜਾ ਜਦੋਂ ਵੀ ਸਾਨੂੰ ਇਹ ਫੜੇ ਜਾਂਦੇ ਆ ਅਸੀਂ ਫਿਰ ਜਲਦੀ ਇੱਕ ਪ੍ਰੈਸ ਕਾਨਫਰੰਸ ਬੁਲਾਵਾਂਗੇ ਉਸ ਤੋਂ ਬਾਅਦ ਅਸੀਂ ਸਾਡੇ ਨੇ ਸ਼ਹਿਰੀ ਦਾ ਜਿਹੜਾ ਮਾ ਲਿੰਕ ਜਿਹੜਾ ਡਾਇਰੈਕਟਲੀ ਇਹਦੇ ਨਾਲ ਨਹੀਂ ਅਭੀ ਰਾਜ ਨਾਲ ਨਹੀਂ ਅਭੀ ਰਾਜ ਨਾਲ ਸੀਗਾ ਲਿੰਕ ਤੇ ਉਸ ਤੋਂ ਕੜੀ ਨਾ ਕੜੀ ਜੋੜਦੇ ਹੋਏ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਇਹ ਸਾਰਾ ਜਿਹੜਾ ਮੋਡਿਊਲ ਬਸਟ ਕੀਤਾ ਗਿਆ ਹੈ ਅ ਮਤਲਬ ਮੈਂ ਇੱਥੇ ਸ਼ਲਾਘਾ ਕਰਾਂਗਾ ਅਫਸਰ ਰੂਲਰ ਪੁਲਿਸ ਦੀ ਜਿਹੜੀ ਸੇਲ ਮੀਰ ਜੀ ਲੀਡ ਕਰ ਰਹੇ ਨੇ ਇਹਨਾਂ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਅੱਛਾ ਰਾਪਤਾ ਟਾਈਮ ਕੀਤਾ ਹੋਇਆ ਹੈ ਉਹਨਾਂ ਨੂੰ ਉਸ ਜਿਹੜੀ ਸਾਨੂੰ ਇਨਪੁਟਸ ਆndੀਆਂ ਆ ਉਹਨਾਂ ਨੂੰ ਡਿਵੈਲਪ ਕਰਕੇ ਹੀ ਏਡੀ ਵੱਡੀ ਸਫਲਤਾ ਪ੍ਰਾਪਤ ਕੀਤੀ। ਪਰ ਦਿਲਪ੍ਰੀਤ ਕੌਰ ਦਾ ਕੀ ਰੋਲ ਹੈ गाइस ਸਾਰਾ ਸਿੰਡੀਕੇਟ ਉਹ ਤੋਂ ਆਂਦੀ ਦਿਲਪ੍ਰੀਤ ਕੌਰ ਅਭਿਰਾਜ ਮਹਾਲ ਦੀ ਮਾਂ ਹੈਗੀ ਹੈ ਉਸ ਨੂੰ ਉਸ ਪੂਰੀ ਸਕਰੀਆ ਇਸ ਦੇ ਗਰੁੱਪ ਵਿੱਚ ਹੈਗੀ ਹੈ ਸਾਰਾ ਜਿਹੜਾ ਨਾਰਕੋ ਨਾਰਕੋ ਦਾ ਜਿਹੜਾ ਪੈਸਾ ਆਉਂਦਾ ਸੀ ਉਹ ਸੰਭਾਲਦੀ ਸੀ। ਪ੍ਰੋਪੀਆਂ ਜਿਹੜੀਆਂ ਹੈਗੀਆਂ ਸੀ ਉਹ ਉਹਨਾਂ ਦੀ छानबीन ਕਰ ਰਹੇ ਆਂ। ਗੱਡੀਆਂ ਖਰੀਦੀਆਂ ਤਾਂ ਉਹਦੀ ਉਹਦੀ ਐਕਟਿਵ ਸ਼ਮੂਲੀਅਤ ਪਾਈ ਗਈ ਹੈ ਤਾਂ ਹੀ ਉਹਦੇ ਵਿੱਚ ਗ੍ਰਿਫਤਾਰੀ ਕੀਤੀ। ਸੋਕਤਾ ਸਾਡੇ ਕੋਲੇ ਸਬੂਤ ਹੈ। ਲੋਕਲ ਸਪਲਾਈ ਚੇਨ ਵਿੱਚ ਵੀ ਕੰਪਨੀ ਬਣਾ ਆਉਂਦੇ ਸੀ ਜਾਂ ਫਿਰ ਹੈਰੋਨ ਆਉਂਦੀ ਸੀ ਕਿ ਬਾਟਲਸ ਦੇ ਜਿਹੜੀ ਅੰਸਟਾ ਹੱਤ ਤੇ ਹੋਰ ਜਿਹੜੀ ਜਿਹੜੀ ਹੈ ਬੇਸਿਕਲੀ ਜਿਹੜਾ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈਗੀ ਹੈ ਉਹ ਇਦਾਂ ਦਾ ਜਿਹੜਾ ਸਰਗਣਾ ਹੈਗਾ ਉਹ ਅਬਿਰਾਜ ਹੈਗਾ ਉਹ ਇਹ ਜਿਹੜੇ ਸੀਗੇ ਡਿਲੀਵਰੀ ਲੈਂਦੇ ਸੀਗੇ ਅਜ਼ਲ ਹੋਰੀ ਤੇ ਆਪਣਾ ਪ੍ਰਥਮ ਹੋਰੀ ਉਹਦਾ ਦੰਦਰੀ ਦਾ ਭਰਾ ਹੈਗਾ ਤੇ ਇਹ ਜੇਲ ਵਿੱਚ ਵੀ ਹੈਗਾ ਇਹਨੂੰ ਜੇਲ ਵਿੱਚੋਂ ਵੀ ਲਿਆਂਦਾ ਗਿਆ ਹੈਗਾ ਅਬਿਰਾਜ ਵੀ ਆ ਹੁਣੀ ਪਿੱਛੇ ਜੇ ਇਸੇ ਸਾਲ ਦੇ ਪਹਿਲੀ ਤਰੀਕ ਨੂੰ ਹੀ ਜੇਲ ਤੋਂ ਛੁੱਟ ਕੇ ਬਾਹਰ ਆਇਆ ਹੈਗਾ ਸੋ ਇਹ ਜਿਹੜਾ ਸਰਹੱਦੋਂ ਪਾਰ ਹੀ ਆਂਦਾ ਸੀਗਾ ਐਕਚੁਅਲੀ ਤਾਂ ਸਰਹੱਦੋਂ ਪਾਰ ਹੀ ਹਰੋਇਨ ਆਂਦੀ ਹੈ ਹੁਣ ਇੱਕ ਕਿਸ ਤਰ੍ਹਾਂ ਲਾਂਦੇ ਸੀ ਇਹਦੇ ਵਿੱਚ ਹੋਰ ਕਿਹੜੇ ਜਿਹੜੇ ਚਿਹਰੇ ਜਿਹੜੇ ਬੇਨਕਾਬ ਹੋਣ ਵਾਲੇ ਐ ਉਹ ਅਭਿਰਾਜ ਇਹ ਸਾਰੀ ਗੁੱਤੀ ਅਭਿਰਾਜ ਨੰਦਨੀ ਚਰਮਾ ਦੇ ਫੜਨ ਤੋਂ ਬਾਅਦ ਹੀ ਅਸੀਂ ਤੋਂ ਮਾਰੂ ਆ ਰਹੇ ਨੇ ਬੜੇ ਦੁੱਖ ਨੂੰ ਉਹਨੇ ਹੀ ਇਹ ਸਭ ਦੱਸਨੇ ਸਾਂ ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਇਹਨਾਂ ਦਾ ਜਿਹੜਾ ਸਰਗਨਾ ਹੈਗਾ ਉਹ ਅਭਿਰਾਜ ਮਾਹਲ ਹੈਗਾ ਇਹਨਾਂ ਨੇ ਕੀ ਕਰਨਾ ਸੀ ਕਿੱਥੇ ਇਹਨਾਂ ਨੂੰ ਅਗਾਹ ਦੇਣਾ ਸੀਗਾ ਕਿਉਂਕਿ ਅਬਰਾਜ ਮੈਲ ਦੇ ਸਿੱਧੇ ਲਿੰਕ ਸੱਤਨੁਸ਼ਾਰੇ ਨਾਲ ਹੈਗੇ ਨੇ ਸੋ ਉਸ ਤੋਂ ਬਾਅਦ ਜਦੋਂ ਸਾਡੇ ਕੋਲੇ ਆਂਦਾ ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ ਸਰ ਇਹ ਜੋ ਸਤਵੀਰ ਸਿੰਘ ਹੈ ਕਾਫੀ ਨਾਮੀ ਅਰੋਗ ਕੀ ਹੈ ਸਾਥੀ ਤੇ ਇਸ ਦੇ ਇਲਾਵਾ 10 ਐਪੀ ਹੈ ਤਾਂ ਇਹ ਸਭੀ ਮੈਂ ਵਾਂਚੀ ਤੇ ਕਿ ਕੱਲੇ ਗ੍ਰফতার ਵੀ ਹੋ ਚੁੱਕਾ ਹੈ ਨਹੀਂ ਸੱਤਨੁਸ਼ਾਰਾ ਗ੍ਰফতার ਵੀ ਹੋਇਆ ਵਿਆ ਤੇ ਉਹਨੂੰ ਫਿਰ ਬਾਹਰ ਭਜਨ ਚ ਕਾਮਯਾਬ ਹੋ ਗਿਆ ਸੀਗਾ ਸੋ ਉਹਦੇ ਵਿੱਚ ਜਿਹੜੇ ਕੇਸਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜਦੋਂ ਪੁੱਛਗੇ ਚ ਉਹ ਜਾਂਦਾ ਤਾਂ ਅਸੀਂ ਇਹਨੂੰ ਅਕਿਊਜ਼ ਦਾ ਨਾਮਿਨੇਟ ਕਰਦੇ ਹੀ ਹੈ ਨਾ ਸੋ ਇਸ ਕਰਕੇ 20 ਦੇ ਕਰੀਬ ਇਹ ਦੇ ਕ੍ਰਿਮੀਨਲ ਕੇਸਿਸ ਇੱਥੇ ਤੱਕ ਸਰ ਬੀਪੀ ਜੀ ਨੇ ਇੱਕ ਵਿਆਪਕ ਪੁਲਿਸ ਨਾਲ ਇੰਕਾਊਂਟਰ ਕੀਤਾ ਗਿਆ ਸੀ ਤੇ ਇੱਕ ਲੜਕਾ ਮਿਲਿਆ ਗਿਆ ਜਾ ਰਿਹਾ ਸੀ ਕਾਲਾ ਪਾਛੀਆ ਸਰ ਫੜਿਆ ਗਿਆ ਸੀ ਆ ਤੁਸੀਂ ਤੁਹਾਡਾ ਇਸ਼ਾਰਾ ਮਨੀ ਪ੍ਰਿੰਸੀਪਲ ਹੈ ਜਿਹੜਾ ਜਿਹਦੇ ਨਾਲ ਇੱਕ ਸਾਡਾ ਪੁਲਿਸ ਦੀ ਮੁੱਠਭੇੜ ਹੋਈ ਸੀ ਜਿਹਦੇ ਵਿੱਚ ਉਹ ਚੱਕਮੀ ਹੋ ਗਿਆ ਸੀਗਾ ਉਹ ਉਹਦੇ ਵਿੱਚ ਏ ਗੁਰਨਾਨਕ ਦੇ ਹਸਪੀਟਲ ਚ ਜ਼ਹਿਰੇ ਇਲਾਜ ਸੀਗਾ ਉਹਦੇ ਵਿੱਚ ਉਥੋਂ ਉਹ ਭੱਜਣ ਚ ਕਾਮਯਾਬ ਹੋਇਆ ਹੈ ਤੇ ਜਿਹੜੇ ਪੁਲਿਸ ਕਰਮਚਾਰੀ ਜਿਹੜੇ ਡਿਊਟੀ ਤੇ ਸੀ ਉਹਨਾਂ ਦੇ ਵਿਰੁੱਧ ਅਸੀਂ ਅੰਗੈਲੀ ਦੇ ਵਰਤੇ ਹੋ ਉਹ ਚੱਲਦੇ ਹੋਏ ਉਹਨਾਂ ਤੇ ਪਰਚਾ ਦਰਜ ਕੀਤਾ ਹੈਗਾ ਪਰ ਇਸ ਨੂੰ ਇਸ ਦੇ ਨਾਲ ਮੈਂ ਇਹ ਗੱਲ ਕਹਿ ਰਿਹਾ ਹੈਗਾ ਕਿ ਸਾਰੀ ਜਿਹੜੀ ਅੰਮ੍ਰਿਤਸਰ ਰੋਲਰ ਦੀ ਪੁਲਿਸ ਹੈਗੀ ਹੈ ਉਹਨਾਂ ਨੇ ਇਸ ਇਸ ਨੂੰ ਸਾਰੇ ਜਿਹੜਾ ਹੋਇਆ ਘਟਨਾਕ੍ਰਮ ਨੂੰ ਬੜਾ ਸੀਰੀਅਸਲੀ ਲੇਤਾ ਹੈ ਅਹ ਟੀਮਸ ਹੈਵ ਬੀਨ ਡਿਸਪੈਚਡ ਸਾਡੇ ਕੋਲੇ ਕਾਫੀ ਪੁਕਤਾ ਸਾਡੇ ਕੋਲੇ ਇਨਪੁਟਸ ਆ ਗਈਆਂ ਅਸੀਂ ਨੂੰ ਜਲਦ ਕਰਤਾ ਸਭ ਇਹ ਸਮਝੋ ਕਿ ਕਿੰਨਾ ਚਿਰ ਸਕਿਉਰਟੀ ਲੈਬਸ ਕਿਉਂਕਿ ਇਹਦੇ ਬਟਾ ਜਿੱਦ ਸੀਗਾ ਤਾਂ ਆਪ ਕੋ ਫੜਕੇ ਹੋ ਗਏ ਦੇਖੋ ਸਕਿਉਰਟੀ ਲੈਬਸ ਤਾਂ ਹੈਗੇ ਹੀ ਆ ਪਰ ਇਸ ਨੂੰ ਐਡਮਿਟ ਕਰ ਰਹੇ ਆ ਪਰ ਅਸੀਂ ਜਿਹੜਾ ਹੈਗਾ ਅਸੀਂ ਜਿਹੜੀ ਆਈ ਥਿੰਕ ਵੀ ਸ਼ੁੱਡ ਸੀ ਦੀ ਪੋਜ਼ਿਟਿਵ ਸਾਈਡ ਅਸੀਂ ਪਿਛਲੇ 2-3 ਮਹੀਨਿਆਂ ਤੋਂ ਵਿੱਚੋਂ ਕਾਫੀ ਜਿਹੜੇ ਨਾਮੀ ਜਿੰਨੂੰ ਕਹਿੰਦੇ ਬਦਮਾਸ਼ ਹੈ ਗੈਂਗਸਟਰ ਹੈ ਜਾਂ ਜਿਹੜੇ ਐਕਸਟਰਸ਼ਨਾਂ ਕਰਦੇ ਸੀਗੇ ਤੇ ਜਾਂ ਜਿਹੜੇ ਐਕਸਟਰਸ਼ਨਲੀ ਫਾਇਰਿੰਗ ਕਰਦੇ ਸੀ ਤੇ ਜਿਨ੍ਹਾਂ ਨੇ ਮਰਡਰ ਕੀਤਾ ਉਹਨਾਂ ਨੂੰ ਕਾਫੀ ਨੂੰ ਗ੍ਰਿਫਤਾਰ ਕਾਨੂੰ ਵਿੱਚ ਕਾਮਯਾਬ ਰਹੇ ਆਂ ਜਿੱਥੇ ਇੰਗਲੀ ਜਿੱਥੇ ਚੰਗਾ ਕੰਮ ਹੁੰਦਾ ਉੱਥੇ ਸ਼ਾਬਾਸ਼ ਹੈ ਜਿੱਥੇ ਇੰਗਲੀ ਹੁੰਦੀ ਹੈ ਉਹਨਾਂ ਨੂੰ ਉਸ ਤਰ੍ਹਾਂ ਬੰਦੀ ਸਜ਼ਾ ਵੀ ਉਹਨਾਂ ਦੇ ਪਰਚਾ ਸੀ ਦਰਜ ਕੀਤਾ ਹੈਗਾ ਉਹਨਾਂ ਸਰ ਕੋਈ ਐਸੋਸੀਏਟ ਨਹੀਂ ਰਹਿਣ ਵਾਲੇ ਤੇ ਫਾੜੀ ਵਿੱਚ ਨਹੀਂ ਹਲੇ ਕੋਈ ਗੱਲ ਸਾਹਮਣੇ ਨਹੀਂ ਆਈ ਹਲੇ ਮਤਲਬ ਕੁਝ ਚੀਜ਼ਾਂ ਮੈਂ ਤੁਹਾਡੇ ਨਾਲ ਪਬਲਿਕ ਡੋਮੇਨ 'ਚ ਨਹੀਂ ਸ਼ੇਅਰ ਕਰਦਾ ਉਹਨੂੰ ਫੜ ਲੈਣ ਦਿਓ ਵੀ ਵਿਲ ਕਮ ਆਊਟ ਵੀ ਵਿਲ ਨਾਟ ਹਾਈਡ ਐਨੀਥਿੰਗ ਫਰੋਮ ਅਸੀਂ ਦੋ ਮੁਲਾਜ਼ਮਾਂ ਦੇ ਉੱਤੇ ਇਸ ਤੇ ਕਾਰਵਾਈ ਕੀਤੀ ਸਰ ਕੋਈ ਸਸਪੈਂਡਿੰਗ ਕੀਤੀ ਹੈ ਜਾਂ ਲਾਇਨ ਹੈ ਜਦੋਂ ਤੁਸੀਂ ਪਰਚਾ ਦਰਜ ਕਰਦੇ ਹੋ ਉਹਨੂੰ ਸਸਪੈਂਡ ਕਰੀਂ ਡਿਪਾਰਟਮੈਂਟਲ ਇਨਕੁਆਰੀ ਵੀ ਅਸੀਂ ਇਨਸੈਕਟ ਕਰਾਂਗੇ ਸਰੇਕ ਬਦਾਤ ਤੋਂ ਡੀਸੀ ਦਫ਼ਸ ਨੂੰ ਬੰਬ ਲਾਉਣ ਦੇ ਜਿਹੜੀ ਮੇਲ ਆਈ ਹੈ ਉਹਦਾ ਕੋਈ ਪਤਾ ਲੱਗਾ ਵੀ ਕਿਸ ਦੇ ਵੱਲੋਂ ਭੇਜੀ ਗਈ ਹੈ ਇਹ ਜਿਹੜੀ ਇਹ ਤਾਂ ਜਿਹੜੀਆਂ ਨਵੀਆਂ ਐਪਸ ਆਈਆਂ ਉਹਨਾਂ ਤੋਂ ਜਿਸ ਤਰ੍ਹਾਂ ਤੁਹਾਨੂੰ ਦੇਖਿਆ ਹੋਣਾ ਹੈ ਪਿੱਛੇ ਜੇ ਸੀਰੀਜ਼ ਆਫ ਬੰਬ ਬਾਕਸ ਆਏ ਸੀਗੇ ਸਕੂਲਾਂ ਦੇ ਵਿੱਚ ਐਡਮਿਨਿਸਟ੍ਰੇਟਿਵ ਕੰਪਲੈਕਸਸ ਦੇ ਉੱਤੇ ਨਾਲ ਦੇ ਸਬੀਆਂ ਦੇ ਵਿੱਚ ਵੀ ਆ ਰਹੀ ਹੈਗੀਆਂ ਸੋ ਇਹ ਡਿਫਰੈਂਟ ਐਪਸ ਹੈਗੀਆਂ ਉਹਨਾਂ ਨੂੰ ਥੋੜਾ ਟਾਈਮ ਲੱਗ ਜਾਂਦਾ ਬਟ ਵੀ ਆਰ ਵਰਕਿੰਗ ਐਕਚੁਅਲੀ